ਉਹ ਖੜ ਜਾਓ ਬਾਲਿਓ ਕਾਲਿਓ, ਤੁਹਾਡੀ ਕਾਲ ਨੇ ਅੱਗੇ ਮਾਰਤਾ ਜਮਾ ਉਦੋਂ ਝੋਨੇ ਵੇਲੇ। ਖੜ ਜਾਓ ਇੱਕ ਮਿੰਟ, ਲੱਗ ਜਾਂਦੇ ਉਹੀ ਚੱਕ ਕੇ ਭਰ ਭਰ ਕੇ ਝੋਲੇ ਖਿਲਾਰਨ। ਪਹਿਲਾਂ ਮੱਥਾ ਟੇਕੋ ਇਹਨੂੰ। ਵਾਹ ਹੇ ਵਿਚਾਰ ਕੇ ਗੇਹੂ ਮਾਤਾ, ਤੇਰਾ ਲੱਖ ਲੱਖ ਸ਼ੁਕਰ ਹੈ ਮਾਤਾ, ਤੰਦਰੁਸਤੀਆਂ ਬਖਸ਼ੀ। ਐਤਕੀ ਤੂੰ ਨਾ ਨੱਬੇ ਮਣ ਪਚਾਨਵੇਂ ਮਣ ਹੋ ਜੀ। ਉਹ ਅੱਗੇ ਝੋਨੇ ਬਾਬੇ ਨੇ ਤਾਂ ਮਾਰਤਾ ਜਮਾਂ, ਭੈਣ ਦੇ ਯਾਰ ਦੇ ਨੇ, ਉਹ ਤਾਂ ਨਿਕਲਿਆ ਹੀ ਸਾਲਾ ਤੀਹ ਚਾਲੀ ਮਣ ਸੀਗਾ। ਤੂੰ ਨਾ ਵੇਖੀ ਕਿਤੇ ਰੁੱਛ ਜੀ, ਰੁੱਛ ਨਾ ਜਾਈਂ ਕਿਤੇ, ਵੇਖੀ ਮੇਰਾ ਤੂੰ ਹੀ ਕਰਨੇ ਬੇੜੇ ਪਾਰ ਐਤਕੀ ਜੱਟਾਂ ਦੇ ਵਿਚਾਰਿਆਂ ਦੇ। ਕਣਕ ਗੇਹੂ ਮਾਤਾ ਤਾਂ ਬਹੁਤ ਸੋਹਣੀ ਖੜੀ ਆ, ਤੈਨੂੰ ਖੁਰਾਕ ਪਾਉਂਗਾ ਜਿੰਨੀ ਆਖੇਂਗੇ ਓਨੀ, ਪਰ ਇਹ ਨਾ ਹੋਵੇ ਕਿਤੇ ਮੁੜ ਕੇ ਮੌਕੇ ਜਿਹੇ ਤੇ ਆ ਕੇ ਜਵਾਬ ਦੇ ਜੇ ਫੱਗਣ ਚ ਤੇਰੇ ਪੈਣਗੀਆਂ ਬਹੁਤ ਝੋਨੇ ਵਾਂਗੂ। ਆਹੋ ਕਿਤੇ ਬਣੀ ਫਿਰਦੇ। ਚੰਗਾ ਸੁੱਖ ਰੱਖਿਓ, ਤੈਨੂੰ ਲੱਗਦਾ ਮੈਂ ਖੁਰਾਕ ਪਾਉਣਾ ਤੇ ਕਰ ਲਾ ਤਿਆਰੀ, ਮੂੰਹ ਕੱਢ ਲਾ, ਕਿਤੇ ਸੁੱਤੀ ਨਾ ਪਈ ਰਹੇ ਜੀ, ਖਾ ਲਾ।
ਆ ਕੀ ਕਰੀ ਜਾਂਦਾ?
ਠੀਕ ਆ ਸ਼ੇਰਾ, ਕਿੱਧਰ ਆ ਗਏ ਇਹ? ਪੱਠੇ ਵੱਢੀ ਜਾਨਾ।
ਠੀਕ ਆ, ਤੇ ਕਵਿਸਰੀ ਸੁਣਾ ਦੇ। ਮੈਂ ਸੁਣਿਆ ਤੂੰ ਕਵਿਸਰੀਆਂ ਬਹੁਤ ਗਾਉਂਦਾ ਹੁੰਦਾ ਸੀ ਨਿੱਕਾ ਹੁੰਦਾ।
ਉਹ ਜਾ ਪਰੇ, ਸੁਣਾ ਦੇ ਤੁਹਾਨੂੰ ਕਵਿਸਰੀ, ਮੇਰੇ ਪੱਠੇ ਵੱਢਣ ਵਾਲੇ ਪਏ, ਧੁੱਪ ਚੜੀ ਪਈ ਆ ਉੱਤੋਂ।
ਤਾਇਆ ਸੁਣਾ ਦੇ, ਉਹ ਸੁਣਾ ਦੇ।
ਉਹ ਨਹੀਂ ਨਹੀਂ, ਪਰੇ ਹੋ ਜਾ ਤੁਸੀਂ ਮੈਥੋਂ। ਉਹ ਨਹੀਂ ਨਹੀਂ,
ਤਾਇਆ, ਪੱਠੇ ਅਸੀਂ ਵਢਾ ਦਾਂਗੇ ਤੇਰੇ ਨਾਲ, ਕਵਿਸਰੀ ਸੁਣਾ ਦੇ।
ਤੁਸੀਂ ਪੱਠੇ ਮੇਰੇ ਨਾਲ ਵਢਾਉਣੇ ਨਹੀਂ, ਮੇਰਾ ਟਾਈਮ ਖਰਾਬ ਕਰਕੇ ਉੱਠ ਜਾਓਗੇ। ਪੱਚੀ ਤੀਹ ਪਸ਼ੂਆਂ ਦੇ ਪੱਠੇ ਵੱਢਣੇ ਆ ਤੇ ਤੁਸੀਂ ਆਦਾ ਕੰਮ ਕਰੋ।
ਉਹ ਵੜਾ ਲਾਂਗੇ।
ਨਹੀਂ ਨਹੀਂ ਤਾਇਆ, ਸਾਰੇ ਪੱਠੇ ਵਢਾਵਾਂਗੇ ਤੇਰੇ ਨਾਲ ਜਿੰਨੇ ਵਢਾਉਣੇ ਹੋਏ ਨਾ, ਪੰਡਾਂ ਸਾਰੀਆਂ ਪੰਡਾਂ ਵਢਾ ਕੇ ਆਵਾਂਗੇ, ਕਵਿਸਰੀ ਸੁਣਾ ਦੇ।
ਪੱਕੀ ਗੱਲ ਆ?
ਪੱਕੀ ਗੱਲ ਆ ਵਾ।
ਜੇ ਮੁੜ ਕੇ ਮੁੱਕਰ ਕੇ ਫੇਰ ਮੈਂ ਤੁਹਾਨੂੰ ਕੀ ਕਰ ਲੂੰ?
ਨਹੀਂ ਮੁੱਕਰਦੇ।
ਚੱਲ ਵਾਅਦਾ ਕਰੋ। ਦਾਤੀਆਂ ਕਿੱਥੇ? ਦਾਤੀ ਇੱਕ ਤਾਂ ਮੇਰੀ ਹੋ ਪਈ ਆ।
ਲੈ ਚੱਕ ਲਿਆ ਪਾਲੇ।
ਚੱਲ, ਸੁਣ ਲਓ ਫਿਰ। ਉਹ ਮੇਰਾ ਸਾਹ ਚੜ ਜਾਂਦਾ ਹੁਣ, ਬੁੜਾ ਬੰਦਾ ਹੋ ਗਿਆ।
ਕੋਈ ਨਹੀਂ, ਹੌਲੀ ਹੌਲੀ ਸੁਣਾ ਦੇ।
ਕੋਈ ਨਾ, ਹੌਲੀ ਹੌਲੀ ਸੁਣਾ ਦੇ।
ਹੌਲੀ ਤਾਂ ਨਹੀਂ ਚਲਾਉਂਦਾ, ਪੂਰੀ ਤੇਜ਼ ਹੀ, ਤੇ ਇੱਕ ਦੰਦ ਦੁੰਦ ਹੈ ਨਹੀਂ ਮੂੰਹ 'ਚ, ਹੁਣ ਆਵਾਜ਼ ਨਹੀਂ ਉਨੀ ਬਣਨੀ ਗੀ।
ਸੁਣਾ ਦੇ।
ਕਿਹੜੀ ਸੁਣਨੀ ਆ?
ਬੀਬੀ ਰਜਨੀ ਆਈ ਜਿਹੜੀ ਤੂੰ ਪਹਿਲਾਂ ਗਾਉਂਦਾ ਹੁੰਦਾ ਸੀਗਾ।
ਬੀਬੀ ਰਹੀ।
ਬੀਬੀ ਰਜਨੀ ਵਾਲੀ?
ਹਾਂ।
ਠੀਕ ਆ, ਪਸਾ ਇਹ ਤਾਂ ਤੁਹਾਡੀ ਗੱਲ ਸਹੀ ਆ, ਵਧੀਆ ਗੀ- ਸੁਣਦੇ ਆ ਤੁਸੀਂ। ਹੋ ਅੱਜ ਸਬੱਬੀ ਬਣ ਗਿਆ ਇਸ ਜਗ੍ਹਾ ਤੇ ਰੰਗ, ਸੁਣ ਲੋ ਲਾਇਕ ਸਰੋਤਿਓ ਰਜਨੀ ਦਾ ਪ੍ਰਸੰਗ। ਉਹ ਹਰ ਗੁਣ ਦੇ ਫੁੱਲ ਬੇਸ਼ੁਮਾਰ ਚੁਣ ਕੇ, ਹੋ ਜਾਓਗੇ ਸਰੋਤਿਓ ਆਨੰਦ ਸੁਣ ਕੇ। ਹੋ ਚਾਹੀਏ ਗੱਲ ਕਰਨੀ ਸਭਾ ਚ ਵਜਣੀ, ਲੱਗੇ ਹਾਂ ਕਰਨ ਪੇਸ਼ ਬੀਬੀ ਰਜਨੀ। ਹੋ ਤੁਸੀਂ ਪਹਿਲਾਂ ਸੁਣੀ ਹੋਊਗੀ ਬੁਲਾਰਿਆਂ ਤੋਂ, ਅੱਜ ਸੁਣੋ ਸੂਬੇਦਾਰ ਦੇ ਦਲਾਰਿਆਂ ਤੋਂ। ਉਹ ਕਰ ਦਿਆਂਗੇ ਵਾਰਤਾ ਸੁਣਾ ਕੇ ਹੱਦ ਜੀ, ਘੰਟੇ ਨਾਲੋਂ ਬੀਤ ਜੂ ਵਕਤ ਵੱਧ ਜੀ।
ਉਹ ਪੱਟੀ ਦੇ ਪਰਗਨੇ ਦਾ ਸਰਦਾਰ ਸੀ, ਦੂਣੀ ਚੰਦ ਰਾਜੇ ਦਾ ਅਹਿਲਕਾਰ ਸੀ। ਆਵੇ ਧੰਨ ਰੋਜ਼ ਸਰਕਾਰੀ ਰੋਡ ਦਾ, ਘੱਟੋ ਘੱਟ ਹੋਊ ਮਾਲਕ ਕਰੋੜ ਦਾ। ਉਹ ਲక్ష్ਮੀ ਨੇ ਮੱਤ ਮਾਰਤੀ ਨਿਕੰਮੇ ਦੀ, ਸੋਨੇ ਵਾਂਗੂ ਵੱਜੀ ਚਾਲ ਕਮਲੰਮੇ ਦੀ। ਉਹ ਜਿਤਨੇ ਮਤਤ ਮੁਨਸ਼ੀ ਮਸੱਦੀ ਸੀ, ਸਾਰਿਆਂ ਨੂੰ ਬੋਲਦਾ ਜ਼ਬਾਨ ਰੱਦੀ ਸੀ। ਉਹ ਇਕੱਠੇ ਕਰ ਪੁੱਛੇ ਕੀਹਦਾ ਦਿੱਤਾ ਖਾਨੇ ਓ, ਕਹਿੰਦੇ ਜੀ ਹਜੂਰ ਤੁਸਾਂ ਦੇ ਖਜ਼ਾਨੇ ਓ।
ਕਵਿਸ਼ਰੀ ਬਹੁਤ ਸੋਹਣੀ ਸੀ, ਸਾਨੂੰ ਬਹੁਤ ਵਧੀਆ ਲੱਗੀ।
ਠੀਕ ਆ ਸ਼ੇਰਾ।
ਆਡੀਅੰਸ ਵੀ ਤੁਸੀਂ ਦੱਸੋ, ਤਾਏ ਨੇ ਕਵਿਸ਼ਰੀ ਬਹੁਤ ਸੋਹਣਾ ਗਾਈ, ਤੁਸੀਂ ਕਮੈਂਟ ਕਰਕੇ ਜ਼ਰੂਰ ਦੱਸੋ ਵੀ ਤੁਹਾਨੂੰ ਕਿੰਨੀ ਵਧੀਆ ਲੱਗੀ।
ਤਾਇਆ, ਤੂੰ ਤਾਂ ਚੱਬ ਕੱਢਤੇ ਕਵੀਸ਼ਰੀ ਦੇ।
ਠੀਕ ਆ, ਠੀਕ।
ਅਸੀਂ ਪੱਠੇ ਵਢਾਉਣਾ ਤਾਇਆ ਹੁਣ ਤੇਰੇ ਨਾਲ।
ਚਲੋ ਪੱਠੇ ਸੀ, ਸ਼ਾਬਾਸ਼।